ਸਤਿ ਸ਼੍ਰੀ ਅਕਾਲ, ਮੈਂ ਹਾਂ ਕਮਲਪਾਲ ਸਿੰਘ। ਰੁਖ ਕਰਦੇ ਹਾਂ ਇਸ ਵੇਲੇ ਵੱਡੀ ਖਬਰ ਦਾ ਜੋ ਕਿ ਜਨਗਣਨਾ ਦੇ ਨਾਲ ਜੁੜੀ ਹੋਈ ਹੈ। ਇਸ ਵੇਲੇ ਜਨਗਣਨਾ ਜੋ ਕਿ ਵੀਹ ਸੌ ਛੱਬੀ ਦੇ ਵਿੱਚ ਹੋਣੀ ਹੈ, ਇੱਕ ਅਪ੍ਰੈਲ ਤੋਂ ਸ਼ੁਰੂ ਹੋਏਗੀ ਤੇ ਤੀਹ ਅਪ੍ਰੈਲ ਤੱਕ ਇਸ ਦਾ ਸਮਾਂ ਮਿੱਥਿਆ ਗਿਆ ਹੈ। ਤੇ ਦੱਸਣ ਵਾਲੀ ਗੱਲ ਇਹ ਵੀ ਹੈ ਕਿ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਅਜੇ ਤੱਕ ਜਨਗਣਨਾ ਨਹੀਂ ਹੋਈ ਹੈ, ਕਿਉਂਕਿ ਇਹ ਵੀਹ ਸੌ ਵੀਹ ਦੇ ਵਿੱਚ ਜਨਗਣਨਾ ਹੋਣੀ ਸੀ, ਪਰ ਕਰੋਨਾ ਕਾਲ ਦੇ ਚਲਦਿਆਂ ਇਸ ਵੇਲੇ ਜਨਗਣਨਾ ਉਸ ਸਮੇਂ 'ਚ ਨਹੀਂ ਸੀ ਹੋਈ ਤੇ ਹੁਣ ਛੇ ਸਾਲ ਬਾਅਦ ਲਗਭਗ ਹੋ ਚੁੱਕੇ ਨੇ ਜਿਹੜੀ ਕਿ ਜਨਗਣਨਾ ਹੋ ਰਹੀ ਹੈ। ਤੇ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਹੁਣ ਇਹ ਦੋ ਹਜ਼ਾਰ ਛੱਬੀ ਦੇ ਵਿੱਚ ਜਨਗਣਨਾ ਹੋਣੀ ਹੈ ਤੇ ਜਿਹਨੂੰ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਨੂੰ ਗਿਣਿਆ ਜਾਣਾ ਹੈ। ਤੇ ਹੁਣ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੀ ਇਹ ਜਨਗਣਨਾ ਹੋਏਗੀ, ਇਸ ਦੇ ਵਿੱਚ ਮਾਮੂਲੀ ਜਿਹੜੀ ਆਮ ਬੁਨਿਆਦੀ ਤੌਰ ਤੇ ਜਾਣਕਾਰੀ ਹੈ ਹਰ ਸ਼ਖਸ ਦੇ ਨਾਲ ਜੁੜੀ ਹੋਈ, ਉਹ ਲਈ ਜਾਏਗੀ ਤੇ ਇਸ ਦੇ ਲਈ ਸਰਕਾਰ ਦੇ ਵੱਲੋਂ ਉਪਰਾਲੇ ਵੱਡੇ ਪੱਧਰ ਉੱਤੇ ਕੀਤੇ ਗਏ ਨੇ। ਤੇ ਕਿਉਂਕਿ ਕੇਂਦਰ ਸਰਕਾਰ ਇਸ ਦੇ ਉੱਤੇ ਇਹ ਜਨਗਣਨਾ ਨੂੰ ਲੈ ਕੇ ਕਾਫੀ ਉਤਸੁਕ ਵੀ ਹੈ ਤੇ ਛੇ ਸਾਲ ਪਹਿਲਾਂ ਹੀ ਲੇਟ ਹੋ ਚੁੱਕੀ ਹੈ ਤੇ ਹੁਣ ਜਨਗਣਨਾ ਜਿਹੜੀ ਹੈ ਇਸ ਪੱਧਰ ਤੇ ਰਹੇਗੀ ਕਿ ਇਸ ਦਾ ਜਿਹੜਾ ਖਾਸ ਤੌਰ ਤੇ ਤੇ ਸ਼ਾਨਦਾਰ ਪਹਿਲੂ ਹੈ ਉਹ ਇਹ ਹੈ ਕਿ ਡਿਜੀਟਲ ਜਿਹੜੀ ਹੈ ਜਨਗਣਨਾ ਇਹ ਹੋਣੀ ਹੈ, ਯਾਨੀ ਕਿ ਸੈਂਸਸ ਜਿਹੜਾ ਵੀਹ ਸੌ ਸਤਾਈ ਦਾ ਉਹ ਡਿਜੀਟਲ ਤੌਰ ਤੇ ਉੱਤੇ ਹੋਏਗਾ, ਜਿਸ ਦੇ ਵਿੱਚ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਆਮ ਤੌਰ ਦੇ ਉੱਤੇ ਹਰੇਕ ਸ਼ਖਸ ਦੇ ਨਾਲ ਸੰਬੰਧਿਤ ਰਹੇਗੀ। ਤੇ ਇੱਥੇ ਗੱਲ ਇਹ ਵੀ ਵੱਡੀ ਹੈ ਕਿ ਜਿਹੜੀ ਇਹ ਜਨਗਣਨਾ ਹੋਣੀ ਹੈ, ਇਸ ਦੇ ਵਿੱਚ ਆਮ ਬੁਨਿਆਦੀ ਜਾਣਕਾਰੀ ਦੇ ਨਾਲ ਨਾਲ ਇਹ ਵੀ ਰਹੂਗਾ ਕਿ ਕੁਝ ਆਮ ਜ਼ਿੰਦਗੀ ਦੇ ਹਟਕੇ ਸਵਾਲ, ਤੁਹਾਡੀ ਹਰ ਤਰ੍ਹਾਂ ਦੀ ਜ਼ਿੰਦਗੀ ਉੱਤੇ ਨਜ਼ਰ ਰਹੇਗੀ, ਚਾਹੇ ਉਹ ਤੁਹਾਡੀ ਇਲੈਕਟ੍ਰੋਨਿਕ ਨਾਲ ਜੁੜੀ ਹੋਈ ਹੈ ਤੇ ਚਾਹੇ ਤੁਹਾਡੀ ਵਾਹੀਕਲ ਦੇ ਨਾਲ ਜੁੜੀ ਹੋਈ ਹੈ ਤੇ ਤੁਹਾਡੇ ਘਰ ਦੇ ਨਾਲ ਸੰਬੰਧਿਤ ਜਾਣਕਾਰੀ, ਇਹ ਸਾਰੀਆਂ ਜਾਣ ਜਾਣਕਾਰੀਆਂ ਜਿਹੜੀਆਂ ਨੇ ਇਸ ਜਨਗਣਨਾ ਦੇ ਵਿੱਚ ਰਹਿਣਗੀਆਂ। ਤੇ ਹਰ ਇੱਕ ਸ਼ਖਸ ਦੇ ਵਿੱਚ, ਮਾਫ ਕਰਨਾ ਕਿ ਹਰੇਕ ਸ਼ਖਸ ਤੋਂ ਜਿਹੜਾ ਲਗਭਗ ਤੇਤੀ ਸਵਾਲ ਨੇ ਜੋ ਖਾਸ ਤੌਰ ਤੇ ਇਸ ਜਨਗਣਨਾ ਦੇ ਵਿੱਚ, ਜਿਹੜਾ ਕਿ ਪਹਿਲਾ ਪੜਾਅ ਹੈ ਜਨਗਣਨਾ ਦਾ, ਉਹਦੇ ਵਿੱਚ ਹੋਣਾ, ਤੇ ਉਸ ਤੋਂ ਬਾਅਦ ਜਨਗਣਨਾ ਜਿਹੜੀ ਆ ਹੋਰ ਅਲੱਗ-ਅਲੱਗ ਪੜਾਵਾਂ 'ਚ ਵੀ ਹੁੰਦੀ ਹੈ, ਪਰ ਜਿਹੜਾ ਪਹਿਲਾ ਜਨਗਣਨਾ ਦਾ ਪੜਾਅ ਹੈ ਉਹ ਇਸ ਦੇ ਵਿੱਚ ਬੁਨਿਆਦੀ ਜ਼ਿੰਦਗੀ ਦੀ ਜਾਣਕਾਰੀ ਜਿਹੜੀ ਆ ਉਹ ਰੱਖੀ ਗਈ ਹੈ। ਤੇ ਹੁਣ ਇਹ ਵੀ ਹੈ ਕਿ ਜਿਹੜੇ ਗਣਨਕਾਰ ਨੇ, ਕਿਉਂਕਿ ਪਹਿਲੇ ਦੱਸ ਚੁੱਕਿਆ ਕਿ ਜਿਹੜੀ ਇਹ ਜਨਗਣਨਾ ਹੋਣੀ ਹੈ ਉਹ ਬਿਲਕੁਲ ਡਿਜੀਟਲ ਤੌਰ ਦੇ ਉੱਤੇ ਹੋਏਗੀ ਤੇ ਗਣਨਕਾਰ ਜਿਹੜੇ ਨੇ, ਯਾਨੀ ਕਿ ਜਨਗਣਨਾ ਲੈਣ ਵਾਲੇ ਨੇ, ਉਹ ਇੱਕ ਪੂਰੀ ਤਰ੍ਹਾਂ ਡਿਜੀਟਲ ਡਾਟਾ ਸੰਗ੍ਰਹਿ ਪ੍ਰਣਾਲੀ ਦੀ ਵਰਤੋਂ ਕਰਨਗੇ ਜੋ ਕੁਸ਼ਲਤਾ ਤੇ ਸ਼ੁੱਧਤਾ ਨੂੰ ਯਕੀਨੀ ਬਣਾਏਗੀ। ਤੇ ਪਹਿਲੀ ਵਾਰ ਇੱਕ ਸਵੈ ਗਣਨਾ ਪੋਰਟਲ ਯਾਨੀ ਕਿ ਐਸੀ ਪੇਸ਼ ਕੀਤਾ ਗਿਆ ਜੋ ਵਸਨੀਕਾਂ ਨੂੰ ਇੱਕ ਸਮਰਪਿਤ ਵੈਬ ਪੋਰਟਲ ਦੇ ਰਾਹੀਂ ਆਪਣੀ ਘਰੇਲੂ ਜਾਣਕਾਰੀ ਸੁਰੱਖਿਅਤ ਢੰਗ ਦੇ ਨਾਲ ਆਨਲਾਈਨ ਜਮ੍ਹਾਂ ਕਰਾਉਣ ਦੇ ਲਈ ਸ਼ਕਤੀ ਪ੍ਰਦਾਨ ਕਰੇਗਾ। ਇਸ ਜਨਗਣਨਾ ਦੇ ਵਿੱਚ ਤੇਤੀ ਸਵਾਲ ਪੁੱਛੇ ਜਾਣੇ ਨੇ। ਉਹ ਤੇਤੀ ਸਵਾਲ ਕਿਹੜੇ-ਕਿਹੜੇ ਨੇ, ਇਹ ਵੀ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਆ। ਜੇ ਪਹਿਲੇ ਸਵਾਲ ਦੀ ਗੱਲ ਕਰੀਏ ਤਾਂ ਜਨਗਣਨਾ ਯਾਨੀ ਕਿ ਸਭ ਤੋਂ ਪਹਿਲਾਂ ਆਏਗਾ ਜੀ ਮਕਾਨ ਨੰਬਰ, ਕਿ ਮਕਾਨ ਨੰਬਰ ਤੁਹਾਡਾ ਕਿਹੜਾ ਤੇ ਕਿਹੜੇ ਮੁਹੱਲੇ ਤੁਸੀਂ ਰਹਿੰਦੇ ਹੋ, ਇਹ ਸਾਰੀਆਂ ਚੀਜ਼ਾਂ ਉਹਦੇ 'ਚ ਨੋਟ ਹੋਣਗੀਆਂ। ਉਸ ਤੋਂ ਬਾਅਦ ਜਾਏਗਾ ਜੀ ਜਨਗਣਨਾ ਦਾ ਨੰਬਰ, ਉਹਦੇ 'ਚ ਨੰਬਰ ਕੀ ਹੈ ਤੇ ਨਾਲ ਨਾਲ ਮਕਾਨ ਦੀ ਵਰਤੋਂ ਜਿਹੜੀ ਆ ਕਿਸ ਵਾਸਤੇ ਕੀਤੀ ਜਾਂਦੀ ਹੈ, ਕਿ ਆਖਰ ਇਹ ਮਕਾਨ ਜਿਹੜਾ ਉਹ ਕਿਰਾਏ ਤੇ ਦਿੱਤਾ ਜਾਂ ਤੁਸੀਂ ਖੁਦ ਰਹਿੰਦੇ ਹੋ ਜਾਂ ਫਿਰ ਕਿਸੇ ਹੋਰ ਪਰਪਸ ਦੇ ਲਈ ਜਿਹੜਾ ਇਹ ਮਕਾਨ ਦੀ ਵਰਤੋਂ ਕੀਤੀ ਜਾ ਰਹੀ ਹੈ, ਉਹ ਵੀ ਇਸ ਦੇ ਵਿੱਚ ਸ਼ਾਮਲ ਕਰਨਾ ਪਏਗਾ। ਮਕਾਨ ਦੇ ਫਰਸ਼ ਦੇ ਵਿੱਚ ਵਰਤੀ ਗਈ ਸਮੱਗਰੀ ਕੀ ਹੈ, ਮਕਾਨ ਤੁਹਾਡਾ ਥੱਲੋਂ ਫਰਸ਼ ਕੱਚਾ ਹੈ ਜਾਂ ਪੱਕਾ ਹੈ, ਸੰਗਮਰਮਰ ਲੱਗਿਆ, ਇਹ ਸਾਰੀਆਂ ਚੀਜ਼ਾਂ ਦੱਸਣੀਆਂ ਪੈਣਗੀਆਂ।
ਨੰਬਰ ਪੰਜ ਹੈ ਜੀ, ਮਕਾਨ ਦੀ ਕੰਧ ਦੇ ਵਿੱਚ ਵਰਤੀ ਗਈ ਸਮੱਗਰੀ, ਯਾਨੀ ਕਿ ਤੁਹਾਡੇ ਮਕਾਨ ਦੀਆਂ ਕੰਧਾਂ ਗਾਰੇ ਨਾਲ ਕੀਤੀਆਂ ਗਈਆਂ ਨੇ ਜਾਂ ਸੀਮਿੰਟ ਨਾਲ ਲਪਾਈ ਹੋਈ ਹੈ, ਸੀਮਿੰਟ ਦੇ ਤੇ ਉਹਦੇ ਉੱਤੇ ਕੀ ਲਗਾਇਆ ਗਿਆ, ਪਲਾਈਵੁੱਡ ਦਾ ਵਰਕ ਹੋਇਆ, ਇਹ ਸਭ ਗੱਲਾਂ ਨਾਲ ਜੁੜਨਗੀਆਂ। ਤੇ ਨੰਬਰ ਛੇ ਹੈ ਜੀ, ਮਕਾਨ ਦੀ ਛੱਤ ਦੇ ਵਿੱਚ ਵਰਤੀ ਗਈ ਸਮੱਗਰੀ, ਯਾਨੀ ਕਿ ਤੁਹਾਡੇ ਮਕਾਨ ਦੀ ਛੱਤ ਲੈਂਟਰ ਵਾਲੀ ਹੈ, ਡਾਟਾ ਵਾਲੀ ਹੈ ਜਾਂ ਫਿਰ ਆਮ ਤੌਰ ਦੇ ਉੱਤੇ ਬਾਲੇ ਪਾ ਕੇ ਤੁਸੀਂ ਉਸ ਮਕਾਨ 'ਚ ਰਹਿ ਰਹੇ ਹੋ, ਇਹ ਜਾਣਕਾਰੀ ਵੀ ਰਹੇਗੀ। ਤੇ ਉਹਦੇ ਨਾਲ ਸੱਤ ਨੰਬਰ ਸੱਤ ਹੈ ਜੀ, ਮਕਾਨ ਦੀ ਹਾਲਤ ਕੀ ਹੈ, ਕਿ ਮਕਾਨ ਦੀ ਹਾਲਤ ਕਿਹੋ ਜਿਹੀ ਹੈ, ਖਸਤਾ ਹੈ, ਠੀਕ ਠਾਕ ਹੈ ਜਾਂ ਫਿਰ ਬਹੁਤ ਵਧੀਆ ਹਾਲਤ ਵਿੱਚ ਤੁਸੀਂ ਰਹਿ ਰਹੇ ਹੋ। ਨੰਬਰ ਅੱਠ ਹੈ ਜੀ, ਪਰਿਵਾਰਕ ਕਰਮਵਾਰ, ਯਾਨੀ ਕਿ ਪਰਿਵਾਰ ਦੇ ਵਿੱਚ ਮੈਂਬਰ ਕਿੰਨੇ ਨੇ ਤੇ ਉਹਨਾਂ ਨੂੰ ਕਰਮਵਾਰ ਦੇ ਵਿੱਚ ਮੁਖੀ ਕੌਣ ਆ, ਛੋਟਾ ਕੌਣ ਆ, ਵੱਡਾ, ਫਿਰ ਉਸ ਤੋਂ ਛੋਟਾ, ਉਸ ਤੋਂ ਛੋਟਾ, ਇਸ ਤਰੀਕੇ ਨਾਲ। ਤੇ ਇੱਕ ਉਸ ਤੋਂ ਇਲਾਵਾ ਜਿਹੜਾ ਨੌ ਨੰਬਰ ਹੈ ਜੀ, ਪਰਿਵਾਰਕ ਮੈਂਬਰਾਂ ਦੀ ਗਿਣਤੀ ਹੈ ਕਿ ਇਸ ਪਰਿਵਾਰ ਦੇ ਵਿੱਚ ਮੈਂਬਰ ਕਿੰਨੇ ਨੇ, ਕੁੱਲ ਮਿਲਾ ਕੇ ਮੈਂਬਰ ਜਿਹੜੇ ਨੇ ਉਹ ਕਿੰਨੇ ਨੇ। ਤੇ ਉਸ ਤੋਂ ਇਲਾਵਾ ਨੰਬਰ ਦਸ ਹੈ ਜੀ, ਪਰਿਵਾਰ ਦੇ ਮੁਖੀ ਦਾ ਨਾਮ ਜਿਹੜਾ ਖਾਸ ਤੌਰ ਦੇ ਉੱਤੇ ਲਿਖਿਆ ਜਾਏਗਾ। ਤੇ ਨੰਬਰ ਗਿਆਰਾਂ ਦੇ ਵਿੱਚ ਪਰਿਵਾਰ ਦੇ ਮੁਖੀ ਦੇ ਸੈਕਸ ਬਾਰੇ ਯਾਨੀ ਕਿ ਲਿੰਗ ਬਾਰੇ ਪੁੱਛਿਆ ਜਾਏਗਾ ਕਿ ਉਹ ਮਰਦ ਹੈ ਕਿ ਔਰਤ ਹੈ। ਤਾਂ ਇਸ ਤੋਂ ਨਾਲ ਨਾਲ ਨੰਬਰ ਬਾਰਾਂ ਹੈ ਜੀ, ਜਿਹਦੇ 'ਚ ਘਰ ਦੀ ਮਲਕੀਅਤ ਦੀ ਸਥਿਤੀ ਪੁੱਛੀ ਜਾਏਗੀ ਕਿ ਮਾਲਕੀਅਤ ਕਿਵੇਂ ਹੈ, ਤੁਹਾਡਾ ਆਪਣਾ ਘਰ ਹੈ, ਤੁਸੀਂ ਕਿਰਾਏ ਤੇ ਰਹਿੰਦੇ ਹੋ ਜਾਂ ਫਿਰ ਤੁਹਾਡੇ ਕੋਲੇ ਐਜ਼ ਦੀ ਪਿਤਾ ਪੁਰਖੀ ਜ਼ਮੀਨ ਹੈ ਜਾਂ ਤੁਸੀਂ ਆਪ ਖਰੀਦੀ ਹੈ। ਨੰਬਰ ਤੇਰਾਂ ਜੀ, ਘਰ ਦੇ ਵਿੱਚ ਵਰਤੋਂ ਵਾਲੇ ਕਮਰਿਆਂ ਦੀ ਗਿਣਤੀ ਕਿੰਨੀ ਹੈ, ਕਿ ਘਰ ਦੇ ਵਿੱਚ ਕਮਰੇ ਕਿੰਨੇ ਨੇ, ਉਹਦੇ ਵਿੱਚ ਵਰਤੋਂ 'ਚ ਕਿੰਨੇ ਆਉਂਦੇ ਨੇ। ਤੇ ਨੰਬਰ ਚੌਦਾਂ ਜੀ, ਪਰਿਵਾਰ ਦੇ ਵਿੱਚ ਵਿਆਹੁਤਾ ਜੋੜਿਆਂ ਦੀ ਗਿਣਤੀ, ਯਾਨੀ ਕਿ ਤੁਸੀਂ ਪਰਿਵਾਰ ਦੇ ਜਿੰਨੇ ਮੈਂਬਰ ਹੋ ਉਹਦੇ 'ਚ ਮੰਨ ਲਓ ਇੱਕ ਪਰਿਵਾਰ ਦੇ ਪੰਜ ਮੈਂਬਰ ਨੇ, ਜਿਹਦੇ 'ਚ ਦੋ ਮੁੰਡੇ ਤੇ ਇੱਕ ਲੜਕੀ ਹੈ, ਤਾਂ ਉਸ ਦੇ ਵਿੱਚ ਇਹ ਵੀ ਇੱਕ ਪਰਿਵਾਰ ਦੇ ਵਿੱਚ ਵਿਆਹੇ ਜੋੜੇ ਕਿੰਨੇ ਨੇ, ਤੁਸੀਂ ਦੋਨੇ ਭਾਈ ਵਿਆਹੇ ਹੋਏ ਹੋ, ਇੱਕ ਤੁਹਾਡੇ ਮਾਤਾ ਪਿਤਾ, ਤੁਸੀਂ ਦੋ ਭਾਈਆਂ ਦੇ ਵਿਆਹ ਹੋ ਚੁੱਕੇ ਨੇ, ਉਹ ਜੋੜੇ ਜਿਹੜੇ ਨੇ ਵਿਆਹਾਂ ਦੇ ਵਿੱਚ ਵਿਆਹ ਤਾਂ ਜੋੜੇ ਜਿਹੜੇ ਨੇ ਉਹ ਕਿੰਨੇ ਨੇ, ਇਹ ਵੀ ਦੱਸਣਾ ਪਏਗਾ। ਨੰਬਰ ਪੰਦਰਾਂ ਜੀ, ਪਰਿਵਾਰ ਦਾ ਮੁਖੀ ਅਨੁਸੂਚਿਤ ਜਾਤੀ, ਜਨਜਾਤੀ ਤੇ ਹੋਰ ਜਾਤ ਨਾਲ ਸੰਬੰਧਿਤ ਹੈ, ਇਹ ਵੀ ਇਹਦੇ ਦੱਸਣਾ ਪਏਗਾ ਕਿ ਤੁਹਾਡੀ ਜਾਤ ਕੀ ਹੈ, ਕਿ ਪਹਿਲੀ ਵਾਰੀ ਹੈ ਕਿ ਇਸ ਅੰਕੜਿਆਂ ਨੂੰ ਜਿਹੜਾ ਜਾਤੀ ਨਾਲ ਵੀ ਜੋੜਿਆ ਜਾ ਰਿਹਾ, ਜਿਹੜੀ ਇਹ ਜਨਗਣਨਾ ਹੋਣੀ ਹੈ ਇਹ ਪਹਿਲੀ ਵਾਰ ਹੈ ਕਿ ਜਾਤ ਆਧਾਰਿਤ ਵੀ ਹੋਏਗੀ, ਇਹਦੇ 'ਚ ਜਾਤੀ ਨਾਲ ਵੀ ਜੁੜੇ ਅੰਕੜੇ ਵੀ ਜਿਹੜੇ ਨੇ ਇਕੱਠੇ ਕੀਤੇ ਜਾਣਗੇ। ਜੇ ਹੁਣ ਨੰਬਰ ਸੋਲਾਂ ਦੀ ਗੱਲ ਕਰੀਏ ਤਾਂ ਪੀਣ ਵਾਲੇ ਪਾਣੀ ਦਾ ਮੁੱਖ ਸਰੋਤ ਕੀ ਹੈ, ਕਿ ਤੁਹਾਡੇ ਪਾਣੀ ਸਰਕਾਰੀ ਆਉਂਦਾ, ਨਲਕਾ ਲੱਗਿਆ, ਟਿਊਬਵੈੱਲ ਲੱਗਿਆ, ਸਮਰਸੀਬਲ ਲੱਗਿਆ, ਦੱਸਣਾ ਪਏਗਾ। ਨੰਬਰ ਸਤਾਰਾਂ ਹੈ ਜੀ, ਪੀਣ ਵਾਲੇ ਪਾਣੀ ਦੀ ਮੁੱਖ ਉਪਲਬਧਤਾ, ਯਾਨੀ ਕਿ ਪਾਣੀ ਕਿੱਥੋਂ ਆਉਂਦਾ, ਸਰਕਾਰੀ ਪਾਣੀ ਆਉਂਦਾ ਜਾਂ ਫਿਰ ਤੁਸੀਂ ਆਪਣੇ ਤੌਰ ਦੇ ਉੱਤੇ ਕੋਈ ਸਰੋਤ ਦੇ ਰਾਹੀਂ ਪਾਣੀ ਵਰਤਦੇ ਹੋ। ਤੇ ਨੰਬਰ ਅਠਾਰਾਂ ਹੈ ਜੀ, ਘਰ ਦੇ ਵਿੱਚ ਰੋਸ਼ਨੀ ਦਾ ਮੁੱਖ ਸਰੋਤ ਕੀ ਹੈ, ਤੁਸੀਂ ਬਿਜਲੀ ਵਰਤਦੇ ਹੋ, ਲੈਂਪ ਲਾਉਂਦੇ ਹੋ ਜਾਂ ਫਿਰ ਕਿਸੇ ਹੋਰ ਸਾਧਨ ਦੀ ਵਰਤੋਂ ਕਰਕੇ ਤੁਸੀਂ ਸੋਲਰ ਸਿਸਟਮ ਚਲਾਉਂਦੇ ਹੋ, ਇਹ ਇਸ ਸਾਰੇ ਢੰਗ ਨਾਲ ਰੋਸ਼ਨੀ ਦਾ ਸਰੋਤ ਦੱਸਣਾ ਪਏਗਾ। ਤੇ ਨੰਬਰ ਉੱਨੀ ਹੈ ਜੀ, ਘਰ ਦੇ ਵਿੱਚ ਪਖਾਨੇ ਦੀ ਮੌਜੂਦਗੀ ਕੀ ਹੈ, ਜੇ ਘਰ ਦੇ ਵਿੱਚ ਤੁਹਾਡੇ ਵਿੱਚ ਟਾਇਲਟ ਬਣੀ ਹੋਈ ਹੈ ਜਾਂ ਨਹੀਂ ਬਣੀ ਹੋਈ ਹੈ, ਇਹ ਵੀ ਦੱਸਣਾ ਪਏਗਾ। ਨੰਬਰ ਵੀਹ ਹੈ ਜੀ, ਘਰ ਦੇ ਵਿੱਚ ਪਖਾਨੇ ਦੀ ਕਿਸਮ ਕੀ ਹੈ, ਘਰ ਦੇ ਵਿੱਚ ਪਖਾਨੇ ਦੱਸਣਾ ਪਏਗਾ ਕਿ ਤੁਸੀਂ ਟਾਇਲਟ ਯੂਜ਼ ਕਿਹੜੀ ਕਰਦੇ ਹੋ, ਦੇਸੀ ਕਿਸਮ ਦੀ, ਇੰਗਲਿਸ਼ ਕਿਸਮ ਦੀ, ਇਹ ਸਾਰੀਆਂ ਤੁਹਾਨੂੰ ਚੀਜ਼ਾਂ ਇਹਦੇ ਨਾਲ ਜੁੜੀਆਂ ਹੋਈਆਂ ਨੇ। ਹੁਣ ਜੇ ਨੰਬਰ ਇੱਕੀ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਜੀ ਗੰਦੇ ਪਾਣੀ ਦੀ ਨਿਕਾਸੀ ਕੀ ਹੈ, ਇਹ ਦੱਸਣਾ ਪਏਗਾ ਕਿ ਪਾਣੀ ਸੀਵਰੇਜ 'ਚ ਜਾਂਦਾ ਜਾਂ ਕਿਸੇ ਪਲਾਟ 'ਚ ਛੱਡਿਆ ਹੋਇਆ ਜਾਂ ਤੁਸੀਂ ਟੋਆ ਬਣਾ ਕੇ ਉਸ ਨੂੰ ਬਾਅਦ ਵਿੱਚ ਡਿਸਟਰੋਏ ਕਰਦੇ ਹੋ, ਇਹ ਦੱਸਣਾ ਪਏਗਾ। ਨੰਬਰ ਬਾਈ ਹੈ ਜੀ, ਘਰ ਦੇ ਵਿੱਚ ਇਸ਼ਨਾਨ ਘਰ ਦੀ ਮੌਜੂਦਗੀ, ਕਿ ਤੁਹਾਡੇ ਘਰ ਬਾਥਰੂਮ ਹੈ, ਤੁਸੀਂ ਨਹਾਉਂਦੇ ਇੱਥੇ ਹੋ ਜਾਂ ਬਾਹਰ ਤੁਸੀਂ ਕੋਈ ਪਬਲਿਕ ਜਿਹੜਾ ਬਾਥਰੂਮ ਹੈ ਯੂਜ਼ ਕਰਦੇ ਹੋ, ਜਾਂ ਘਰ ਦੇ ਵਿੱਚ ਕਈ ਜਗ੍ਹਾ ਤੇ ਕਿਰਾਏ ਦੇ ਮਕਾਨ ਇਕੱਠੇ ਹੁੰਦੇ ਨੇ, ਉੱਥੇ ਇੱਕ ਬਾਥਰੂਮ ਦੀ ਵਰਤੋਂ ਹੁੰਦੀ ਹੈ, ਇਸ ਢੰਗ ਦੇ ਨਾਲ ਵੀ ਦੱਸਣਾ ਪਏਗਾ। ਤੇ ਨੰਬਰ ਤੇਈ ਹੈ ਜੀ ਰਸੋਈ ਅਤੇ ਐਲਪੀਜੀ ਪੀਐਨਜੀ ਕਨੈਕਸ਼ਨ ਦੀ ਉਪਲਬਧਤਾ, ਯਾਨੀ ਕਿ ਰਸੋਈ ਦੇ ਵਿੱਚ ਤੁਹਾਡੇ ਕੋਲ ਐਲਪੀਜੀ ਵਰਤਦੇ ਹੋ ਜਾਂ ਪੀਐਨਜੀ ਗੈਸ, ਯਾਨੀ ਕਿ ਜਿਹੜੀ ਨਵੀਂ ਆ ਚੁੱਕੀ ਹੈ ਉਹਦੀ ਤੁਹਾਡੇ ਕੋਲ ਵਰਤੋਂ ਹੋ ਰਹੀ ਹੈ। ਤੇ ਨੰਬਰ ਚੌਵੀ ਹੈ ਜੀ ਖਾਣਾ ਬਣਾਉਣ ਦੇ ਲਈ ਵਰਤੀ ਜਾਣ ਵਾਲੀ ਮੁੱਖ ਈਂਧਨ, ਕਿ ਤੁਸੀਂ ਖਾਣਾ ਬਣਾਉਣ ਦੇ ਲਈ ਕਿਹੜੀ ਚੀਜ਼ ਵਰਤਦੇ ਹੋ, ਚੁੱਲ੍ਹੇ ਦੇ ਵਿੱਚ ਚੁੱਲ੍ਹੇ ਤੇ ਬਣਾਉਂਦੇ ਹੋ ਜਾਂ ਫਿਰ ਗੈਸ ਦੀ ਵਰਤੋਂ ਕਰਦੇ ਹੋ, ਜਾਂ ਗੈਸ ਵਰਤਦੇ ਹੋ ਪੀਐਨਜੀ ਜਾਂ ਐਲਪੀਜੀ ਕਿਹੜੀ ਵਰਤਦੇ ਹੋ, ਜਾਂ ਫਿਰ ਤੁਸੀਂ ਕੋਈ ਹੋਰ ਢੰਗ ਦੇ ਨਾਲ ਜਿਹੜਾ ਆਪਣਾ ਖਾਣਾ ਬਣਾਉਂਦੇ ਹੋ। ਨੰਬਰ ਪੱਚੀ ਹੈ ਜੀ ਤੁਹਾਡੇ ਕੋਲ ਰੇਡੀਓ ਹੈਗਾ ਜਾਂ ਟਰਾਂਜ਼ਿਸਟਰ, ਤੁਸੀਂ ਇਹਦੀ ਵਰਤੋਂ ਕਰਦੇ ਹੋ, ਇਹ ਸਾਰੀਆਂ ਚੀਜ਼ਾਂ ਇਹਦੇ 'ਚ ਸ਼ਾਮਲ ਹੋਣਗੀਆਂ। ਨੰਬਰ ਜੇ ਛੱਬੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਟੈਲੀਵਿਜ਼ਨ ਤੱਕ ਵੀ ਪੁੱਛਿਆ ਜਾਏਗਾ, ਤੁਹਾਡੇ ਘਰ ਟੈਲੀਵਿਜ਼ਨ ਚੱਲਦਾ, ਕਿਹੜਾ ਟੈਲੀਵਿਜ਼ਨ ਚੱਲਦਾ, ਛੋਟਾ ਹੈ, ਵੱਡਾ ਹੈ, ਕਲਰ ਹੈ, ਬਲੈਕ ਐਂਡ ਵਾਈਟ ਹੈ ਜਾਂ ਫਿਰ ਐਲ ਈ ਡੀ ਹੈ, ਐਲ ਸੀ ਡੀ ਹੈ, ਕਿੰਨੀ ਵੱਡੀ ਹੈ, ਇਹ ਵੀ ਦੱਸਣਾ ਪਏਗਾ। ਨੰਬਰ ਸਤਾਈ ਦੇ ਉੱਤੇ ਜੀ ਤੁਸੀਂ ਇੰਟਰਨੈਟ ਦੀ ਸਹੂਲਤ ਦੀ ਵਰਤੋਂ ਕਰਦੇ ਹੋ, ਘਰਾਂ 'ਚ ਵਾਈਫਾਈ ਲੱਗਿਆ ਨਹੀਂ ਲੱਗਿਆ, ਮੋਬਾਈਲ ਤੇ ਨਾਲ ਨਾਲ ਲੈਪਟਾਪ ਹੈਗਾ, ਕੰਪਿਊਟਰ ਹੈਗਾ, ਇਹ ਤੁਹਾਨੂੰ ਦੱਸਣਾ ਪਏਗਾ। ਨੰਬਰ ਉਨੱਤੀ ਹੈ ਜੀ ਕਿ ਇਹਦੇ ਵਿੱਚ ਤੁਹਾਡੇ ਕੋਲੇ ਘਰ ਦੇ ਵਿੱਚ ਟੈਲੀਫੋਨ ਹੈ, ਮੋਬਾਈਲ ਫੋਨ ਹੈ, ਸਮਾਰਟਫੋਨ ਹੈ ਜਾਂ ਤੁਸੀਂ ਹੋਰ ਕਿਹੜੇ ਫੋਨ ਦੀ ਵਰਤੋਂ ਕਰਦੇ ਹੋ, ਇਹ ਨਾਲ ਨਾਲ ਦੱਸਣਾ ਪਏਗਾ। ਤੇ ਨੰਬਰ ਤੀਹ ਹੈ ਜੀ ਸਾਈਕਲ ਤੁਹਾਡੇ ਕੋਲੇ ਹੈਗਾ ਜਾਂ ਸਕੂਟਰ ਹੈਗਾ, ਯਾਨੀ ਕਿ ਟੂ ਵੀਲਰ ਜਿਹੜਾ ਤੁਹਾਡੇ ਕੋਲ ਜਿਹੜਾ ਵਾਹੀਕਲ ਹੈ ਉਹ ਕਿਹੜਾ ਹੈਗਾ, ਸਾਈਕਲ ਹੈ, ਸਕੂਟਰ ਹੈ, ਮੋਟਰਸਾਈਕਲ ਹੈ ਜਾਂ ਫਿਰ ਕੋਈ ਮੋਪਡ ਵਗੈਰਾ ਤੁਸੀਂ ਐਕਟਿਵਾ ਵਗੈਰਾ ਤੁਸੀਂ ਵਰਤਦੇ ਹੋ। ਜੇ ਅਗਲੀ ਗੱਲ ਕਰੀਏ ਤਾਂ ਇਕੱਤੀ ਨੰਬਰ ਦੇ ਵਿੱਚ ਜਾ ਕੇ ਤੁਹਾਡੇ ਕੋਲ ਆਉਂਦਾ ਜੀ, ਤੁਹਾਡੇ ਕੋਲ ਫੋਰ ਵੀਲਰ ਜਿਹੜਾ ਵਾਹੀਕਲ ਹੈ ਉਹ ਕਿਹੜਾ, ਕਾਰ ਹੈ, ਜੀਪ ਹੈ ਜਾਂ ਤੁਸੀਂ ਕਿਸੇ ਹੋਰ ਵਰਤੋਂ ਜਿਹੜੀ ਆ ਵਾਹੀਕਲ ਦੀ ਕਰਦੇ ਹੋ, ਉਹ ਦੱਸਣਾ ਪਏਗਾ। ਬੱਤੀ ਨੰਬਰ ਦੇ ਵਿੱਚ ਪਰਿਵਾਰ ਦੇ ਵੱਲੋਂ ਵਰਤਿਆ ਜਾਣ ਵਾਲਾ ਮੁੱਖ ਅਨਾਜ ਕਿਹੜਾ, ਉਹ ਤੁਹਾਨੂੰ ਦੱਸਣਾ ਪਏਗਾ। ਤੁਸੀਂ ਕਣਕ ਦੀ ਵਰਤੋਂ ਜ਼ਿਆਦਾ ਕਰਦੇ ਹੋ ਜਾਂ ਚਾਵਲ ਦੀ ਵਰਤੋਂ ਤੁਸੀਂ ਜ਼ਿਆਦਾ ਕਰਦੇ ਹੋ ਜਾਂ ਤੁਸੀਂ ਕੋਈ ਹੋਰ ਤਰ੍ਹਾਂ ਦਾ ਅਨਾਜ ਜਿਹੜਾ ਇਸ ਸਮੇਂ ਦੇ ਵਿੱਚ ਵਰਤਦੇ ਹੋ, ਪਰ ਜ਼ਿਆਦਾ ਤੌਰ ਦੇ ਉੱਤੇ ਜਿਹੜੇ ਦੋ ਅਨਾਜ ਜ਼ਿਆਦਾ ਵਰਤੇ ਜਾਂਦੇ ਨੇ, ਚਾਵਲ ਔਰ ਕਣਕ, ਇਹ ਤੁਸੀਂ ਦੱਸਣਾ ਹੋਏਗਾ ਕਿ ਤੁਸੀਂ ਇਹ ਚੋਂ ਕਿਹੜੇ ਅਨਾਜ ਦੀ ਵਰਤੋਂ ਜ਼ਿਆਦਾ ਕਰਦੇ ਹੋ। ਨੰਬਰ ਤੇਤੀ ਹੈ ਜੀ ਮੋਬਾਈਲ ਨੰਬਰ, ਜੋ ਕਿ ਤੁਹਾਡਾ ਆਧਾਰ ਕਾਰਡ ਦੇ ਨਾਲ ਜੁੜਿਆ ਹੋਇਆ, ਉਹ ਮੋਬਾਈਲ ਨੰਬਰ ਤੁਹਾਨੂੰ ਪੁੱਛਿਆ ਜਾਏਗਾ ਤੇ ਉਹਦੇ 'ਚ ਦਰਜ ਕੀਤਾ ਜਾਊਗਾ, ਕਿਉਂਕਿ ਸਾਰੀ ਜਾਣਕਾਰੀ ਉਸੇ ਮੋਬਾਈਲ ਦੇ ਨੰਬਰ ਦੇ ਨਾਲ ਜਿਹੜੀ ਜੁੜੀ ਰਹੇਗੀ ਤੇ ਉਸੇ ਮੋਬਾਈਲ ਨੰਬਰ ਦੇ ਉੱਤੇ ਹੀ ਤੁਹਾਡਾ ਸਾਰਾ ਇਹ ਜਿਹੜਾ ਡਾਟਾ ਇੱਕ ਜਗ੍ਹਾ ਤੇ ਫੀਡ ਹੋ ਜਾਏਗਾ। ਇਹ ਤੇਤੀ ਸਵਾਲ ਨੇ ਜਿਹੜੇ ਜਨਗਣਨਾ ਦੇ ਮਾਮਲੇ ਵਿੱਚ ਪੁੱਛੇ ਜਾਣਗੇ ਤੇ ਜਿਹੜਾ ਸੈਂਸਸ ਵੀਹ ਸੌ ਸਤਾਈ ਹੋਣਾ ਉਹਦੇ ਪਹਿਲੇ ਪੜਾਅ ਦਾ ਸੈਂਸਸ ਜਿਹੜਾ ਹੁਣ ਹੋਣ ਜਾ ਰਿਹਾ, ਜਿਹੜਾ ਕਿ ਇੱਕ ਅਪ੍ਰੈਲ ਤੋਂ ਸ਼ੁਰੂ ਹੋਏਗਾ ਤੇ ਤੀਹ ਅਪ੍ਰੈਲ ਤੱਕ ਚੱਲਣਾ, ਤਾਂ ਉਸ ਦੇ ਵਿੱਚ ਇਹ ਸਾਰੀ ਜਾਣਕਾਰੀ ਤੁਹਾਨੂੰ ਦੇਣੀ ਪਏਗੀ ਤੇ ਤੁਹਾਡੇ ਜ਼ਿੰਦਗੀ ਦੇ ਨਾਲ ਜਿਹੜੀ ਬੁਨਿਆਦੀ ਮੁੱਢਲੀ ਜਾਣਕਾਰੀ ਆ ਉਹ ਇਸ ਸੈਂਸਸ ਦੇ ਵਿੱਚ ਪੂਰੀ ਕੀਤੀ ਜਾਏਗੀ।